ਜਿਹੜੇ ਜਿਹੜੇ ਡਿਸਟ੍ਰਿਕਾਂ ਵਿੱਚ ਸਾਡੇ ਇੱਥੇ ਪਾਣੀ ਦੀ ਮਾਰ ਵੱਜੀ ਸੀ, ਸਰਵੇ ਕੀਤਾ ਗਿਆ ਪੂਰਾ। ਤਕਰੀਬਨ ਤਕਰੀਬਨ ਸਾਡੇ ਕੋਲ 300 ਦੇ ਕਰੀਬ ਜਿਹੜੀਆਂ ਲੜਕੀਆਂ ਨੇ ਐਸੀਆਂ ਜਿਨ੍ਹਾਂ ਦੀਆਂ ਸ਼ਾਦੀਆਂ ਹੋ ਚੁੱਕੀਆਂ ਨੇ ਜਾਂ ਜਿਨ੍ਹਾਂ ਦੀਆਂ ਸ਼ਾਦੀਆਂ ਹੋਣੀਆਂ ਨੇ, ਸੋ ਉਹਨਾਂ ਦੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕੁਛ ਨਾ ਕੁਛ ਪੈਸੇ ਦਈਏ ਅਸੀਂ। ਸੋ 1 ਲੱਖ ਰੁਪਇਆ ਇੱਕ ਲੜਕੀ ਨੂੰ ਅਸੀਂ ਦੇ ਰਹੇ ਹਾਂ ਸ਼ਗਨ ਵਜੋਂ। ਤੇ ਹੁਣ ਤੱਕ ਤਕਰੀਬਨ ਸਾਡੀਆਂ ਅੱਜ ਦੀਆਂ ਸ਼ਾਦੀਆਂ 27 ਸ਼ਾਦੀਆਂ ਤੇ ਤਰਨਤਾਰਨ ਸਾਹਿਬ ਹੋ ਰਹੀਆਂ ਨੇ, 21 ਸ਼ਾਦੀਆਂ ਹੁਣ ਮੱਖੂ ਜਾਣਾ ਉੱਥੇ ਹੋਣੀਆਂ ਨੇ, ਤੇ ਰਾਮਦਾਸ ਅੰਮ੍ਰਿਤਸਰ ਜਿਹੜੀ ਸੀਗੀ ਉੱਥੇ ਸਾਡੀਆਂ 8 ਸ਼ਾਦੀਆਂ ਕਰਕੇ ਆਏ ਹਾਂ। ਇਸ ਤੋਂ ਪਹਿਲਾਂ ਵੀ 10 ਸ਼ਾਦੀਆਂ ਇੱਥੇ ਹੋ ਚੁੱਕੀਆਂ ਨੇ, 12 ਉੱਥੇ ਹੋਈਆਂ ਸੀਗੀਆਂ। ਟੋਟਲ ਮਿਲਾ ਕੇ 118 ਦੇ ਕਰੀਬ ਜਿਹੜੀਆਂ ਸ਼ਾਦੀਆਂ ਨੇ ਉਹ ਹੋ ਚੁੱਕੀਆਂ ਨੇ। ਜਿਹੜੀਆਂ ਹੁਣ ਜਿਹੜੀਆਂ ਅੱਜ ਦੀਆਂ ਸ਼ਾਦੀਆਂ ਨੇ ਨਾ ਜੀ, ਇਹਨਾਂ ਦੇ ਵਿੱਚ ਸਿਐਟਲ ਦੀ ਸਾਡੀ ਟੀਮ ਆਈ ਹੋਈ ਹੈ ਉੱਥੋਂ ਦੀ ਸਰਬੱਤ ਦੇ ਭਲੇ ਦੀ, ਤੇ ਸਿਐਟਲ ਦੀ ਸਾਰੇ ਗਿੱਲ ਸਾਹਿਬ ਨੇ ਤੇ ਬਾਠ ਸਾਹਿਬ ਹੋ ਗਏ, ਸਿੱਧੂ ਸਾਹਿਬ, ਇਹ ਸਾਰੇ ਇਕੱਠੇ ਹੋ ਕੇ ਆਏ ਨੇ। ਤੇ ਇਹ ਪੈਸਾ ਜਿਹੜਾ ਸਾਧ ਸੰਗਤ ਦਾ ਉੱਥੇ ਇਹਨਾਂ ਨੇ ਇਕੱਠਾ ਕੀਤਾ। ਕਿਸੇ ਨੇ $500 ਦਿੱਤਾ, ਕਿਸੇ ਨੇ $100, ਕਿਸੇ ਨੇ 1000, ਕਿਸੇ ਨੇ $50,000 ਦਿੱਤਾ ਹੈ। ਤੇ ਇਹ ਪੈਸਾ ਇਕੱਠਾ ਕਰਕੇ ਸ਼ਾਦੀਆਂ ਦਾ ਸਾਰਾ ਖਰਚਾ ਜਿਹੜਾ 8 ਸ਼ਾਦੀਆਂ ਪਹਿਲਾਂ ਕਰਕੇ ਆਏ ਹਾਂ, 27 ਇਹ ਹੋ ਗਈਆਂ, 21 ਹੁਣ ਅੱਗੇ ਹੋਣ ਜਾ ਰਹੀਆਂ ਨੇ। ਤੇ ਇਹ ਸ਼ਾਦੀਆਂ ਦਾ ਸਾਰਾ ਖਰਚਾ ਜਿਹੜਾ ਉਹ ਸਿਐਟਲ ਦੀ ਸਾਧ ਸੰਗਤ ਵੱਲੋਂ ਕੀਤਾ ਜਾ ਰਿਹਾ। ਇਸ ਤੋਂ ਬਾਅਦ ਜਿਹੜੇ ਸਾਡੇ ਹੁਣ 18 ਤੇ 8 ਤਕਰੀਬਨ ਤਕਰੀਬਨ 26 ਸ਼ਾਦੀਆਂ ਹੋਰ ਨੇ ਜਿਹੜੀਆਂ ਕਿ ਫਾਜ਼ਿਲਕਾ ਸਾਈਡ 'ਤੇ ਆ, ਤੇ ਉਹਨਾਂ ਚੋਂ 28 ਤਰੀਕ ਨੂੰ ਜਿਹੜੀਆਂ ਅਸੀਂ ਕਰ ਰਹੇ ਹਾਂ ਉੱਥੇ 18 ਸ਼ਾਦੀਆਂ ਹੋ ਰਹੀਆਂ ਨੇ। ਉਹ ਤੋਂ ਬਾਅਦ ਲਿਸਟਾਂ ਆਈ ਜਾ ਰਹੀਆਂ ਨੇ ਸਾਡੇ ਕੋਲ। ਹੁਣ ਜਿੱਦਾਂ ਫਰੀਦਕੋਟ ਫਿਰੋਜ਼ਪੁਰ ਗਏ ਆ, ਉੱਥੇ ਸਾਡੇ ਕੋਲ ਹੋਰ ਲਿਸਟ ਆ ਗਈ, 18-20 ਦੀ ਹੋਰ ਵੀ ਲਿਸਟ ਆ ਗਈ। ਸੋ ਟੋਟਲ ਮੇਰੇ ਹਿਸਾਬ ਨਾਲ 300 ਦੇ ਕਰੀਬ ਜਿਹੜੀ ਆ ਉਹਦਾ ਸਾਡਾ ਬਜਟ ਹੈ। 3 ਕਰੋੜ ਦਾ ਬਜਟ ਅਸੀਂ ਫਿਕਸ ਕੀਤਾ ਹੋਇਆ ਉਹਦਾ। ਤੇ ਜੇ ਵੱਧ ਵੀ ਗਿਆ ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਸਿੱਧੂ ਸਾਹਿਬ ਨੇ ਦੱਸਿਆ ਤੇ ਸਾਧ ਸੰਗਤ ਤਿਆਰ ਬੈਠੀ ਹੈ ਉੱਥੇ ਕਰਨ ਲਈ, ਜਿੰਨੀ ਆਈ ਜਾਏਗੀ। ਅਸੀਂ ਕੋਸ਼ਿਸ਼ ਸਾਡੀ ਇਹ ਹੁੰਦੀ ਟਰਸਟ ਦੀ ਕਿ ਇਹਨਾਂ 'ਚੋਂ ਕੋਈ ਨਾ ਕੋਈ ਬੰਦਾ ਇੱਥੇ ਆਵੇ। ਜਿੱਦਾਂ ਹੁਣ ਸਾਰੇ ਆਏ ਨੇ, ਤਾਂ ਮੈਂ ਹਰ ਵਾਰੀ ਇਹੀ ਕਹਿੰਦਾ ਕਿ ਤੁਹਾਡੇ 'ਚੋਂ ਕੋਈ ਇੱਕ ਦੋ ਬੰਦੇ ਆਉਣ ਜਿਹੜੇ ਕਿ ਆ ਕੇ ਆਪ ਦੇਖਣ ਵੀ ਤੁਹਾਡੇ ਹੱਥੀਂ ਸਭ ਕੁਝ ਲੱਗ ਰਿਹਾ। ਔਰ ਲੋਕਾਂ ਨੂੰ ਕਿਉਂਕਿ ਸੈਟਿਸਫਾਈ ਕਰਨਾ ਪੈਂਦਾ, ਹਰ ਬੰਦਾ ਕੁਐਸਚਨ ਕਰਦਾ, ਚਾਹੇ ਕੋਈ $100 ਵੀ ਦੇਗਾ ਨਾ ਤਾਂ ਉਹ ਵੀ ਪੁੱਛੇਗਾ ਵੀ ਪੈਸਾ ਮੇਰਾ ਕਿੱਥੇ ਲਾਇਆ। ਸੋ ਇਹ ਬਿਲਕੁਲ ਕਲੀਅਰ ਹੋਣਾ ਚਾਹੀਦਾ ਕਿ ਇਹਨਾਂ ਨੂੰ ਪਤਾ ਹੋਵੇ ਕਿ ਨਹੀਂ ਬਿਲਕੁਲ ਸਹੀ ਜਗ੍ਹਾ 'ਤੇ ਪੈਸੇ ਲੱਗੇ ਆ, ਤੇ ਅਸੀਂ ਸਾਰਿਆਂ ਨਾਲ ਮਿਲਾਉਂਦੇ ਵੀ ਹਾਂ ਇਹਨਾਂ ਨੂੰ ਤੇ ਇਹਨਾਂ ਦੇ ਹੱਥ ਚੈੱਕ ਦਿੰਦੇ।
ਤੁਹਾਡਾ ਕਹਿਣਾ ਬਿਨ ਭੇਦਭਾਵ ਤੋਂ, ਬਿਨਾਂ ਸਿਆਸਤ ਤੋਂ ਜਿਹੜਾ ਕੰਮ ਉਪਰਾਲਾ ਕੀਤਾ ਜਾ ਰਿਹਾ।
ਬਿਲਕੁਲ ਕੀਤਾ ਜਾ ਰਿਹਾ, ਇੱਥੇ ਕੋਈ ਜਾਤ ਪਾਤ ਨਹੀਂ ਦੇਖੀ ਜਾ ਰਹੀ। ਦੇਖੋ, ਟਰਸਟ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਹੀ ਹੈ, ਚਾਹੇ ਸਾਡੀ ਪਾਲਿਸੀਆਂ ਮਾਫ ਕਰਾਈਆਂ, ਚਾਹੇ ਕੁਛ ਵੀ ਕੀਤਾ, ਅਸੀਂ ਜਾਤ ਪਾਤ ਨਹੀਂ ਦੇਖੀ ਵੀ, ਅਸੀਂ ਕੰਟਰੀ ਵੀ ਨਹੀਂ ਦੇਖੀ ਵੀ ਕਿਹੜੀ ਕੰਟਰੀ ਦੇ। ਸੋ ਇਸੇ ਤਰੀਕੇ ਨਾਲ ਇੱਥੇ ਵੀ ਜੋ ਹੋ ਰਿਹਾ ਸਾਨੂੰ ਇਹ ਨਹੀਂ ਦੇਖਿਆ ਜਾਂਦਾ। ਹਾਂ, ਇਹ ਹੈ ਕਿ ਸਾਡੀ ਤਹਿਕੀਕਾਤ ਪੂਰੀ ਹੁੰਦੀ ਹੈ ਕਿ ਵਾਕਈ ਜਿਹੜੀ ਉਹ ਫੈਮਿਲੀ ਹੈਗੀ ਆ ਪਾਣੀ ਨਾਲ ਅਫੈਕਟਡ ਹੋਈ ਆ। ਉਹ ਅਗਰ ਉਹ ਪਾਣੀ ਨਾਲ ਅਫੈਕਟਡ ਹੈ, ਸਰਪੰਚ ਤੋਂ ਸਟੈਂਪ ਲੱਗਦੀ ਹੈ, ਉਹ ਵੀ ਕਰਦਾ ਵੀ ਕਰ ਦਿੰਦਾ ਵੀ ਠੀਕ ਹੈ ਵੀ ਇਹ ਨੁਕਸਾਨ ਹੋਇਆ ਉਹਨਾਂ ਦਾ, ਤਾਂ ਉਹਨੂੰ ਹੀ ਮਦਦ ਦਿੱਤੀ ਜਾਂਦੀ ਹੈ।
ਵੇਖਣ ਜਾਏ ਜਿਸ ਤਰ੍ਹਾਂ ਮਾਨਯੋਗ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਇੱਕ ਯੋਗ ਆਦੇਸ਼ ਕੀਤਾ ਵੀ ਜਿਹੜਾ ਲੜਕੀ ਦੀ ਸ਼ਾਦੀ ਕਰਨ ਦੀ ਉਮਰ ਰੱਖੀ ਗਈ ਹੈ, ਉਹ ਤਾਂ ਵੀ ਵੇਖਣਾ ਪੈਂਦਾ।
ਦੇਖੋ, ਸਾਡੇ ਪੂਰੇ ਸਪੈਸ਼ਲ ਫਾਰਮ ਬਣੇ ਹੋਏ ਨੇ ਸਾਡੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਏਜ, ਕਿਉਂਕਿ ਇਸ ਤੋਂ ਵੱਡਾ ਜੁਰਮ ਨਹੀਂ ਹੈ ਕੋਈ ਵੀ। ਅਗਰ ਅਸੀਂ ਨਾਬਾਲਗ ਸ਼ਾਦੀ ਕਰਦੇ ਹਾਂ ਲੜਕੀ ਦੀ ਨਾਲ, ਇਹ ਤੋਂ ਵੱਡਾ ਜੁਰਮ ਨਹੀਂ ਹੈ ਕੋਈ ਵੀ, ਛੁਟਕਾਰਾ ਨਹੀਂ ਹੋ ਸਕਦਾ। ਸੋ ਇਹ ਅਸੀਂ ਪਹਿਲਾਂ ਦੇਖੀ ਜਾਂਦੀ ਹੈ, ਉਹਨਾਂ ਦੇ ਬਕਾਇਦਾ ਉਹਨਾਂ ਦੇ ਆਧਾਰ ਕਾਰਡ ਸਾਡੇ ਕੋਲ ਸਾਰੇ ਡਾਕੂਮੈਂਟ ਲਏ ਜਾਂਦੇ ਨੇ, ਏਜ ਦਾ ਖਾਸ ਖਿਆਲ ਰੱਖਿਆ ਜਾਂਦਾ। ਤੇ ਦੂਸਰਾ ਜਿਹੜਾ ਹੁੰਦਾ ਕਿ ਵਾਕਈ ਲੋੜਵੰਦ ਫੈਮਿਲੀ ਹੈ। ਇਹ ਦੋ ਤਿੰਨ ਚੀਜ਼ਾਂ ਹੈਗੀਆਂ ਜਿਹੜੀਆਂ ਦੇਖ ਕੇ ਫਾਰਮ ਭਰਨਾ ਪੈਂਦਾ ਉਹਨਾਂ ਨੂੰ, ਫਾਰਮ ਭਰ ਕੇ ਫਿਲ ਕਰਕੇ ਤੇ ਫਿਰ ਅਗਲੇ ਚੈੱਕ ਅੱਗੇ ਵੰਡੇ ਜਾਂਦੇ।
ਕੁਦਰਤ ਦੀ ਕਰੋਪੀ ਸੀ, ਸਾਡਾ ਇਹਨਾਂ ਦੋ ਤਿੰਨ ਜ਼ਿਲ੍ਹਿਆਂ 'ਚ ਬਹੁਤ ਨੁਕਸਾਨ ਹੋਇਆ ਹੈ। ਔਰ ਪੰਜਾਬੀ ਭਾਈਚਾਰਾ ਜਿੱਥੇ ਵੀ ਦੁਨੀਆ 'ਚ ਬੈਠਾ ਹੈ, ਉਹ ਇਸ ਗੱਲ ਨਾਲ ਬਹੁਤ ਦੁਖੀ ਹੋਇਆ ਕਿ ਇੰਨਾ ਵੱਡਾ ਪੰਜਾਬ ਦਾ ਨੁਕਸਾਨ ਕਿਉਂ ਹੋਇਆ ਹੈ। ਉਹ ਸਾਰੀ ਸੰਗਤ ਸਿਆਟਲ ਦੀ ਇਕੱਠੀ ਹੋ ਕੇ ਉਹਨਾਂ ਨੇ ਸੋਚਿਆ ਸੀ ਕਿ ਅਸੀਂ ਕੁਛ ਨਾ ਕੁਛ ਇਹਦੇ ਵਿੱਚ ਹਮਦਰਦੀ ਜਤਾ ਕੇ ਅਸੀਂ ਵੀ ਕੁਛ ਪੁੰਨਦਾਨ ਕਰੀਏ ਤਾਂ ਕਿ ਥੋੜ੍ਹਾ ਬਹੁਤ ਲੋਕਾਂ ਦਾ ਫਾਇਦਾ ਹੋ ਸਕੇ। ਸੋ ਸਿਆਟਲ ਦੀ ਸਾਰੀ ਸੰਗਤ ਨੇ ਕੁਛ ਫੰਡ ਅਰੇਂਜ ਕੀਤਾ ਸੀ ਜਿਹੜਾ ਇੱਥੇ ਪਹੁੰਚਾਉਣਾ ਚਾਹੁੰਦੇ ਸਾਂ। ਸਾਨੂੰ ਸਭ ਤੋਂ ਵੱਧ ਇਹ ਸੀ ਕਿ ਕਿਵੇਂ ਇਹ ਯੋਗ ਪੈਸਾ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਇਸ ਤਕਲੀਫ ਨੇ ਮਾਰਿਆ ਹੈ, ਉਹਨਾਂ 'ਚ ਜਾ ਸਕੇ। ਸੋ ਸਾਡੇ ਕੋਲ ਉਸ ਵੇਲੇ ਸਰਬੱਤ ਦਾ ਭਲਾ ਟੀਮ ਸੀ, ਇਹਨਾਂ ਨੂੰ ਅਸੀਂ